ਇਸ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਸਾਡੇ ਜੁਆਇੰਟ ਡਾਇਰੈਕਟਰ ਖੇਤੀਬਾੜੀ ਇਨਪੁਟਸ ਪੰਜਾਬ ਡਾਕਟਰ ਸੁਖਜੀਤ ਸਿੰਘ ਬਰਾੜ ਜੀ ਅਤੇ ਸਟੇਜ ਤੇ ਰਾਜਮਾਨ ਸਾਡੇ ਟੈਕਨੋਕਰੇਟ ਸਾਥੀ ਅਤੇ ਪੀਏਯੂ ਤੋਂ ਆਈ ਤਕਨੀਕੀ ਟੀਮ ਅਤੇ ਪਰਮ ਸਤਿਕਾਰਯੋਗ ਕਿਸਾਨ ਵੀਰੋ, ਬਹੁਤ ਹੀ ਵਧੀਆ ਮੌਕਾ ਵੀ ਆਪਾਂ ਹੁਣ ਚੋਣਾਂ ਦਾ ਦੌਰ ਖਤਮ ਹੋਇਆ ਤੇ ਅਸੀਂ ਚੋਣ ਜਾਬਤੇ ਵਿੱਚ ਇਹ ਕੈਂਪ ਆਰਗੇਨਾਈਜ਼ ਨਹੀਂ ਕਰ ਸਕੇ, ਪਰੰਤੂ ਅਸੀਂ ਹੋਰ ਵੀ ਖੁਸ਼ਕਿਸਮਤੀ ਆ ਵੀ ਅਸੀਂ ਗੁਰੂ ਅਰਜਨ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਅਸੀਂ ਇਹ ਪਹਿਲੇ ਪੰਦਰਵਾੜੇ 'ਚ ਇੱਕ ਸੰਗਰਾਂਦ ਦਾ ਵੀ ਦਿਨ ਆ ਤੇ ਅਸੀਂ ਇਸ ਕੈਂਪ ਨੂੰ ਆਯੋਜਨ ਕਰਨ ਵਿੱਚ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ। ਇਹ ਅਸੀਂ ਅਸੀਂ ਕਿਸਾਨ ਭਰਾਵਾਂ ਲਈ ਇੱਕ ਛਬੀਲ ਲਾਈ ਆ, ਇਹ ਅਸੀਂ ਗੁਰੂਆਂ ਦੇ ਮਤਲਬ ਰਾਹ ਦਾ ਮਾਰਗ ਫਾਲੋ ਕਰਦੇ ਹੋਏ ਇਹ ਲਾਈ ਆ ਅਸੀਂ ਇਸ, ਕਿਉਂਕਿ ਕਿਸਾਨ ਵੀਰੋ ਅੱਜ ਜਿਹੜਾ ਇਹ ਕੁਦਰਤੀ ਸੋਮਿਆਂ ਨੂੰ ਬਚਾਓ, ਵੀ ਵਾਤਾਵਰਨ ਬਚਾਓ, ਸਹਾਇਕ ਧੰਦੇ ਅਪਣਾਓ, ਤਾਂ ਨਾਰਾ ਲਾ ਕੇ ਆਪਣੇ ਪਰਿਵਾਰਾਂ ਨੂੰ ਖੁਸ਼ ਰੱਖਣ ਦਾ ਜਿਹੜਾ ਆਇਆ, ਇਹ ਬੜੇ ਹਾਦਸੇ 'ਤੇ ਬੈਠੇ ਹਾਂ ਆਪਾਂ।
ਝੜੂ ਝੜੂ ਝੜੂ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ, ਜ਼ਿਲ੍ਹਾ ਲੁਧਿਆਣਾ।
ਤੇ ਕੁਦਰਤੀ ਸੋਮਿਆਂ ਵੱਲ ਜੇ ਦੇਖੀਏ ਤਾਂ ਪਰਾਲੀ ਦੀ ਸਾਂਭ ਸੰਭਾਲ ਤੇ ਪਾਣੀ ਦੀ ਬਚਤ, ਇਸ ਤੋਂ ਇਲਾਵਾ ਕ੍ਰੌਪ ਡਾਇਵਰਸੀਫਿਕੇਸ਼ਨ ਦੇ ਤਹਿਤ ਅਸੀਂ ਝੋਨੇ ਨੂੰ ਹਟਾ ਕੇ ਸਬਜ਼ੀਆਂ ਵੱਲ, ਹੋਰ ਪਲਸਿਸ ਵੱਲ, ਤੇਲ ਬੀਜ ਵੱਲ ਆਪਾਂ ਨੂੰ ਆਉਣਾ ਹੀ ਪੈਣਾ, ਕਿਉਂਕਿ ਜੇ ਆਪਾਂ ਅੱਜ ਤੋਂ ਛੇ ਦਹਾਕੇ ਪਹਿਲਾਂ ਦੀ ਗੱਲ ਕਰੀਏ ਤਾਂ ਜਿਹੜੀ ਸਾਡੇ ਪੰਜਾਬ ਵਿੱਚ ਟਿਊਬਵੈੱਲਾਂ ਦੀ ਗਿਣਤੀ ਆ ਲਗਭਗ ਪਝੱਤਰ ਸੌ ਸੀ, ਜੋ ਅੱਜ ਵੱਧ ਕੇ ਪੰਦਰਾਂ ਲੱਖ ਦੇ ਲਗਭਗ ਹੋ ਗਈ।
ਕੁੱਖ ਦੀ ਧੀ, ਜ਼ਮੀਨ 'ਚ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਲਓ ਜੀ, ਕਿੰਨਾ ਸੋਹਣਾ ਸੰਦੇਸ਼ ਹੈ। ਆਓ ਧਰਤੀ ਦੀ ਹੋਂਦ ਬਚਾਈਏ, ਫਸਲਾਂ ਦੀ ਨਾੜ ਨੂੰ ਅੱਗ ਨਾ ਲਾਈਏ।
ਜਿਹੜਾ ਸਿੰਚਾਈ ਦੇ ਲਈ ਏਰੀਆ ਚੁਰੰਜਾ ਪਰਸੈਂਟ ਤੋਂ ਵੱਧ ਕੇ ਸਤਾਨਵੇਂ ਪਰਸੈਂਟ ਹੋ ਗਿਆ। ਇਸ ਕਰਕੇ ਇਸ ਕਰਕੇ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦਾ ਬੜਾ ਸ਼ਡਿਊਲ ਰੁਝੇਵਿਆਂ ਭਰਿਆ। ਮੈਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਡੈਸ ਤੇ ਸੱਦਾ ਦੇਣਾ ਵੀ ਉਹ ਆਪਣੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਹੈਲੋ।
ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਨਫੋਰਚੂਨੇਟਲੀ ਜੋ ਹੈ, ਵੈਸੇ ਤਾਂ ਮੈਨੂੰ ਹਮੇਸ਼ਾ ਬਹੁਤ ਵਧੀਆ ਲੱਗਦਾ ਕਿ ਮੈਂ ਇੱਥੇ ਘੰਟਾ ਲਾਉਂਦੀ ਹਾਂ ਐਟਲੀਸਟ, ਬਟ ਕਿਉਂਕਿ ਮੇਰੀ ਇੱਕ ਮਹੱਤਵਪੂਰਨ ਵੀਸੀ ਆ ਗਈ ਹੈ ਸਾਢੇ ਬਾਰਾਂ ਵਜੇ, ਮੈਨੂੰ ਵਾਪਸ ਲੁਧਿਆਣਾ ਜਾਣਾ ਪੈ ਰਿਹਾ, ਇਸ ਲਈ ਮੈਂ ਸਾਰੇ ਸਟਾਲਸ ਜਿਹੜੇ ਹੈ ਉਹ ਨਹੀਂ ਵਿਜ਼ਿਟ ਕਰ ਪਾਈ। ਬਟ ਮੈਨੂੰ ਬਹੁਤ ਹੀ ਰੁਝਾਨ ਹੈ ਤੁਹਾਡੇ ਨਾਲ ਇੰਟਰੈਕਟ ਕਰਨ ਦਾ, because ਤੁਸੀਂ ਮੇਰੇ ਤੋਂ ਵੱਧ ਮਾਹਰ ਹੋ। ਆ ਜਿਹੜਾ ਟੌਪਿਕ ਹੈ ਖੇਤੀਬਾੜੀ ਦਾ, ਉਹ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ ਤੇ ਤੁਹਾਡੇ ਤੋਂ ਸਾਨੂੰ ਬਹੁਤ ਸਿੱਖਣ ਨੂੰ ਮਿਲਦਾ ਹੈ। ਇਹ ਜਿਹੜੇ ਕੈਂਪਸ ਹੈਗੇ ਹੈ, ਜਿਹੜੇ ਕਿ ਅੱਜ ਅਸੀਂ ਆਰਗੇਨਾਈਜ਼ ਵੀ ਕਰ ਰਹੇ ਹਾਂ, ਰਾਈਟ? ਸੋ ਜਿਹੜੇ ਆਹ ਕੈਂਪਸ ਹੈਗੇ ਜਿਹੜੇ ਅੱਜ ਅਸੀਂ ਆਰਗੇਨਾਈਜ਼ ਵੀ ਕਰ ਰਹੇ ਹਾਂ, ਇਹਦਾ ਇੱਕ ਇਹ ਨਹੀਂ ਹੈ ਕਿ ਅਸੀਂ ਸਟੇਜ ਤੋਂ ਬੋਲੀ ਜਾਣ ਤੇ ਤੁਸੀਂ ਸੁਣੀ ਚੱਲੋ। ਅਸੀਂ ਇਹ ਚਾਹੁੰਦੇ ਹਾਂ ਕਿ ਇੰਟਰੈਕਟਿਵ ਹੋਵੇ, ਇਹਦਾ ਮਤਲਬ ਹੈ ਕਿ ਜੇ ਤੁਹਾਡੇ ਮਨ ਦੇ ਵਿੱਚ ਕੋਈ ਬਿਹਤਰ ਆਈਡੀਆ ਹੈ ਜਾਂ ਤੁਹਾਡਾ ਕੋਈ ਸੁਝਾਅ ਹੈ ਜਾਂ ਤੁਹਾਡਾ ਕੋਈ ਆਈਡੀਆ ਹੈਗਾ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਕੁਝ ਇੱਥੇ ਦੱਸਿਆ ਜਾ ਰਿਹਾ ਹੈ ਉਹਦੇ ਵਿੱਚ ਤੁਸੀਂ ਵੀ ਆਪਣਾ ਯੋਗਦਾਨ ਪਾ ਸਕਦੇ ਹੋ, ਤੁਸੀਂ ਜ਼ਰੂਰ ਪਾਓ। ਸਭ ਤੋਂ ਪਹਿਲੀ ਗੱਲ ਇਹ ਹੈ। ਦੂਜੀ ਗੱਲ, ਇਹਨਾਂ ਕੈਂਪਸ ਦਾ ਇਹ ਜ਼- ਇਹ ਮਤਲਬ ਹੈ ਕਿ ਅਸੀਂ ਅ, ਤੁਹਾਡੇ ਨਾਲ ਸਾਨੂੰ ਇੱਕ ਜ਼ਰੀਆ ਮਿਲ ਗਿਆ ਹੈ ਤੁਹਾਡੇ ਨਾਲ ਇੱਕ ਰਾਬਤਾ ਕਾਇਮ ਕਰਨ ਦਾ। ਜੋ ਤਕਲੀਫਾਂ ਜਾਂ ਦਿੱਕਤਾਂ ਤੁਹਾਨੂੰ ਆਉਂਦੀਆਂ ਹੈ, ਸਰਕਾਰ ਦਾ ਬਹੁਤ ਹੀ ਇੱਕ ਕਲੀਅਰ ਇੱਕ ਵਿਜ਼ਨ ਹੈ ਕਿ ਅਸੀਂ ਸਪੈਸ਼ਲੀ ਸਾਡੇ ਜਿਹੜੇ ਕਿਸਾਨ ਵੀਰਾਂ ਤੇ ਭੈਣਾਂ ਹੈਗੀਆਂ, ਉਹਨਾਂ ਲਈ ਜੋ ਮੁਮਕਿਨ ਅਸੀਂ ਕਰ ਸਕਦੇ ਸਾਨੂੰ ਕਰਨਾ ਚਾਹੀਦਾ ਹੈਗਾ। ਉਸ ਦੇ ਲਈ ਸਰਕਾਰ ਬਹੁਤ ਸਾਰੀਆਂ ਸਕੀਮਸ ਲੈ ਕੇ ਆਈ ਹੈ ਤੇ ਅਨਫੋਰਚੂਨੇਟਲੀ ਕੀ ਹੁੰਦਾ ਹੈ, ਉਹ ਸਕੀਮ ਦਾ ਤੁਸੀਂ ਸਾਰੇ ਲਾਭ ਨਹੀਂ ਚੱਕ ਪਾਉਂਦੇ, ਉਹਦੇ ਵਿੱਚ ਤੁਹਾਨੂੰ ਛੋਟੀ ਛੋਟੀ ਦਿੱਕਤਾਂ ਆਉਂਦੀਆਂ ਨੇ। ਹੁਣ ਜਿੱਦਾਂ ਸਾਰਿਆਂ ਨੂੰ ਪਤਾ ਹੈ ਪੰਦਰਾਂ ਸੌ ਦੀ ਜਿਹੜੀ ਸਕੀਮ ਹੈ, ਪੰਦਰਾਂ ਸੌ ਪ੍ਰਤੀ ਏਕੜ ਸਿੱਧੀ ਬਿਜਾਈ ਦੀ ਸਕੀਮ, ਸਾਰਿਆਂ ਨੂੰ ਪਤਾ ਹੈ? ਹੱਥ ਉੱਤੇ ਕਰੋ ਜਿਨ੍ਹਾਂ ਨੂੰ ਪਤਾ ਹੈ। ਦੇਖੋ, ਹੁਣ ਇਸ ਹਾਲ ਦੇ ਵਿੱਚ ਵੀ ਅੱਧੇ ਤੋਂ ਘੱਟ ਲੋਕਾਂ ਨੇ ਹੱਥ ਉੱਤੇ ਕੀਤਾ ਹੈ। ਇਹਦਾ ਮਤਲਬ ਹੈ ਸਰਕਾਰ ਦੀ ਸਕੀਮ ਵੀ ਹੈਗੀ ਹੈ, ਕੁਝ ਲੋਕਾਂ ਨੇ ਬੈਨੀਫਿਟ ਵੀ ਲਿੱਤਾ ਹੈ। ਪਿਛਲੇ ਸਾਲ ਤਿੰਨ ਸੌ ਕਿਸਾਨਾਂ ਨੇ ਬੈਨੀਫਿਟ ਲਿੱਤਾ ਹੈ। ਹੁਣ ਮੈਨੂੰ ਜਿਹੜਾ ਲੱਗਦਾ ਹੈ, ਅਸੀਂ ਉਹਨਾਂ ਨੂੰ ਅਠਾਈ ਲੱਖ ਦੀ ਰਾਸ਼ੀ ਵੰਡੀ, ਮੈਨੂੰ ਲੱਗਦਾ ਹੈ ਅਸੀਂ ਜ਼- ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਸ ਤੋਂ ਵੱਧ ਲੋਕਾਂ ਨੂੰ ਇਹ ਬੈਨੀਫਿਟ ਪਹੁੰਚਾ ਸਕਦੇ ਹਾਂ। ਅੱਜ ਮੈਂ ਚਾਹੁੰਦੀ ਹਾਂ ਕਿ ਹਰੇਕ ਅ, ਕਿਸਾਨ ਵੀਰ ਤੇ ਭੈਣ ਇੱਥੇ ਜਿਹੜੇ ਆਏ ਹੈ, ਉਹ ਇਸ ਸਕੀਮ ਬਾਰੇ ਜ਼ਰੂਰ ਅ, ਗੌਰ ਕਰਨ, because ਇਹਦੀ ਸਕੀਮ ਦੀ ਇੱਕ ਹਰੇਕ ਸਕੀਮ ਦੀ ਇੱਕ ਮਿਤੀ ਹੁੰਦੀ ਹੈ ਰਜਿਸਟ੍ਰੇਸ਼ਨ ਦੀ। ਇਹਦੀ ਮਿਤੀ ਤੀਹ ਜੂਨ ਹੈ, ਜਿਹਦੇ ਵਿੱਚ ਸਿੱਧੀ ਬਿਜਾਈ ਦੇ ਵਿੱਚ ਤੁਹਾਨੂੰ ਪੰਦਰਾਂ ਸੌ ਪ੍ਰਤੀ ਏਕੜ ਮਿਲ ਸਕਦਾ ਹੈ। ਹੁਣ ਮੈਂ ਚਾਹੁੰਦੀ ਹਾਂ ਕਿ ਚੀਫ ਸਾਹਿਬ ਤੁਸੀਂ ਵੀ ਇੱਕ ਇੱਕ ਕਰਕੇ ਜਿੰਨੇ ਵੀ ਮਹਿਕਮੇ ਆਏ ਹੋਏ ਹੈ, ਉਹ ਦੋ ਮਿੰਟ ਲਈ ਬਸ ਸਾਰਿਆਂ ਨੂੰ ਮਹੱਤਵਪੂਰਨ ਸਕੀਮ ਤੇ ਕਿੱਦਾਂ ਉਹਨਾਂ ਨੂੰ ਲਾਭ ਮਿਲ ਸਕਦਾ ਹੈ ਇੱਥੇ ਦੱਸਿਆ ਜਾਵੇ ਮਾਈਕ ਦੇ ਉੱਤੇ, ਸੋ that ਵੱਧ ਤੋਂ ਵੱਧ ਅੱਜ ਰਜਿਸਟ੍ਰੇਸ਼ਨਸ ਹੋਣ। ਇਹ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਪਾਣੀ ਅਸੀਂ ਬਚਾ ਸਕਦੇ, ਤੁਹਾਨੂੰ ਮੇਰੇ ਤੋਂ ਵੱਧ ਪਤਾ ਹੈ ਇਸ ਬਾਰੇ, ਤੁਹਾਡੇ ਸਾਰੇ ਪਰਿਵਾਰ ਇਸੀ ਚੀਜ਼ ਦੇ ਉੱਤੇ ਪਲਦੇ ਹੈਗੇ ਆ, ਵਸਦੇ ਹੈਗੇ ਆ।
ਉਹਨਾਂ ਨੂੰ ਬੁੱਕੇ ਦਿੱਤਾ ਜਾ ਰਿਹਾ ਡੀਸੀ ਸਾਹਿਬ ਨੂੰ ਖੇਤੀਬਾੜੀ ਵਿਭਾਗ ਵੱਲੋਂ। ਇਹ ਜਿਹੜਾ ਰਾਮਗੜ੍ਹੀਆ ਭਵਨ 'ਚ ਪ੍ਰਦਰਸ਼ਨੀ ਲੱਗੀ ਹੋਈ ਹੈ, ਇਹਦੇ ਵਿੱਚ ਵੱਖ-ਵੱਖ ਚੀਜ਼ਾਂ ਆਈਆਂ ਹੋਈਆਂ ਨੇ। ਐਗਰੋ ਪ੍ਰੋਸੈਸਡ, ਉਹਨਾਂ ਨੇ ਵੀ ਆਪਣਾ ਸਟਾਲ ਲਗਾਈ ਹੋਈ ਹੈ। Noor self help group Samrala.
ਉਹਦੇ ਕਿੱਥੇ ਥੋੜਾ ਨੀਵਾਂ ਉਹਨੂੰ ਟਰਾਕ ਨੂੰ ਭਜਾ ਦੇ ਥੋੜੇ ਜਿਹਾ।
ਚੱਲ ਕੋਈ ਨਹੀਂ, ਉਧਰ ਭਰ ਹੀ ਗਿਆ।
ਭਰਨ ਸੌਖਾ ਲਾਏ ਥੋੜੇ।
ਪਰੇ
ਹਾਂਜੀ ਸਰ, ਅਸੀਂ ਲਾਈਵ ਚੱਲ ਰਹੇ ਹਾਂ ਜੀ।
ਠੀਕ ਹੈ ਜੀ।
ਸਾਡਾ Firtu T V. ਇਸ ਬਾਰੇ ਕੀ ਕੁਛ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਬਾਰੇ?
ਵਧੀਆ ਸਟਾਲ ਲੱਗੀਆਂ ਹੋਈਆਂ ਨੇ ਜੀ, ਸਾਰੇ ਮੇਲਾ ਵਧੀਆ ਕਿਸਾਨਾਂ ਦੇ ਸਭ।
ਇਹੋ ਜਿਹੇ ਲੱਗਣੇ ਚਾਹੀਦੇ ਆ।
ਹਾਂ, ਲੱਗਣੇ ਚਾਹੀਦੇ ਆ ਮੇਲੇ, ਲੋਕਾਂ ਨੂੰ ਜਾਗਰਤੀ ਹੁੰਦੀ ਚੀਜ਼ਾਂ ਬਾਰੇ ਪਤਾ ਚੱਲਦਾ, ਆਪਣੇ ਪੁਰਾਣੇ ਕਲਚਰ ਬਾਰੇ, ਦੇਸੀ ਚੀਜ਼ਾਂ ਬਾਰੇ।
ਤਾਂ ਹੀ ਜਾਗਰਤੀ ਹੋਊਗੀ। ਠੀਕ ਹੈ ਜੀ।
ਹਾਂਜੀ, ਬਹੁਤ ਵੱਡਾ ਉਪਰਾਲਾ, ਵਧੀਆ ਉਪਰਾਲਾ।
ਵਧੀਆ ਉਪਰਾਲਾ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਵੀਰ ਦਵਿੰਦਰ ਸਿੰਘ ਹੈ ਜੀ।
ਵੀਰ ਦਵਿੰਦਰ ਸਿੰਘ। ਤੁਸੀਂ ਇਹਦੇ ਨਾਲ ਜੁੜੇ ਹੋਏ ਹੋ ਕਿ ਨਹੀਂ?
ਨਹੀਂ, ਅਸੀਂ ਤਾਂ ਇਹ ਬੜੇ ਇਹਨਾਂ ਨੇ ਕਿਸਾਨ ਆਪਣੇ ਜਿਹੜੀ ਯੂਨੀਵਰਸਿਟੀ ਹੈ, ਖੇਤੀਬਾੜੀ ਯੂਨੀਵਰਸਿਟੀ।
ਖੇਤੀਬਾੜੀ ਯੂਨੀਵਰਸਿਟੀ ਵਾਲਾ।
ਉਹ 'ਚ ਪਾ ਦਿੰਦੇ ਹੁੰਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਕੀ ਹਾਲ ਹੈ ਜੀ? ਤੁਹਾਨੂੰ ਵੱਖ ਵੱਖ ਸਟਾਲਾਂ ਤੇ ਲੈ ਕੇ ਜਾਂਦੇ ਹਾਂ। ਗਿਆਨ ਚ ਵਾਧਾ ਹੋਊ, ਗਿਆਨ ਚ ਕਰਦਾ ਹੋਊ, ਗਿਆਨ ਚ ਵਾਧਾ ਹੋਊ। ਕਿਸਾਨ ਬਹੁਤ ਹੀ ਇਹਦੇ ਬਾਰੇ ਨੌਲੇਜ ਲੈ ਰਹੇ ਹਨ।
ਆ ਜਾ, ਚੱਲ ਚੱਲ ਚੱਲ, ਮੈਂ ਆ ਗਿਆ। ਹੋਰ ਚੀਮਾ ਸਾਹਿਬ?
ਮੈਂ ਚੀਮਾ ਲੇਟ ਹੋ ਗਿਆ ਮਾਲਵੇ। ਹਾਂਜੀ ਹਾਂਜੀ, ਮੈਂ ਰੀਵਰ ਕਟਾਉਣਾ ਦਾ
ਜੁਰਮਾਨਾ ਲਾਓ।
ਦੇਖਦੇ ਆ, ਕਰਦੇ ਆ।
ਹਾਂਜੀ, ਤੁਸੀਂ ਇਸ ਸਟਾਲ ਬਾਰੇ ਕੁਝ ਕਹਿਣਾ ਚਾਹੋਗੇ?
ਨਹੀਂ ਜੀ, ਹੁਣ ਸਟਾਲਾਂ ਲੱਗੇ ਹੋਏ ਜੀ।
ਠੀਕ ਹੈ ਜੀ। ਇਹ ਸਾਡਾ ਲਾਈਵ ਚੱਲਦਾ ਜੀ।
ਅੱਛਾ, ਠੀਕ ਹੈ।
ਫੇਸਬੁੱਕ ਤੇ ਸਾਡਾ।
ਓਕੇ ਓਕੇ ਜੀ, ਠੀਕ ਹੈ।
ਹੁਣ ਅਸੀਂ ਮਸ਼ੀਨੀ ਸੈਕਸ਼ਨ ਚੱਲਦੇ ਹਾਂ, ਦਵਾਈਆਂ ਤਾਂ ਖਤਮ ਹੋ ਗਈਆਂ। ਵਾਹ ਬਈ ਵਾਹ, ਸ਼ਕਤੀਮਾਨ, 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 ਸ਼ਕਤੀਮਾਨ।
ਕਰੀ ਜੱਸੇ ਮਾੜੀ ਗੱਲ।
ਵਾਤਾਵਰਨ ਨੂੰ ਬਚਾਓ। ਫਲਾਂ ਵਾਲੇ ਫਲਾਂ ਵਾਲੇ ਫਲਾਂ ਵਾਲੇ। ਲਓ ਲਓ ਦੀ ਪਾਣੀ ਦਾ ਚੰਗਾ ਪ੍ਰਬੰਧ ਕੀਤਾ ਗਿਆ।